ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਿਓ, ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ 55 ਸਾਲ ਦੇ ਹੋ ਗਏ ਆ ਤੇ ਗਲਤੀ ਕਿਸੇ ਦੀ ਨਹੀਂ, ਗਲਤੀ ਖੁਦ ਮੇਰੀ ਆਪਣੀ ਹੈ ਇਸ ਚੀਜ਼ ਦੀ। ਮੈਂ ਪਹਿਲੀ ਵਾਰੀ ਆਪਣੀ 55 ਸਾਲ ਦੀ ਉਮਰ 'ਚ ਮੈਂ ਤੇ ਮਾਊਂਟਨ ਡੇਲ ਤੋਂ ਮੈਂ ਰਹਿੰਦਾ, ਮੇਰੀ ਕੋਸ਼ਿਸ਼ ਅੱਜ ਪਹਿਲੀ ਵਾਰੀ ਆ, ਮੈਂ ਨੰਗੀ ਪੈਰੀਂ ਇੱਥੋਂ ਯਾਤਰਾ ਆਪਣੇ ਘਰੋਂ ਸ਼ੁਰੂ ਤੁਰਨਾ ਮੈਂ ਗੁਰਦੁਆਰਾ ਸਾਹਿਬ ਨੂੰ। ਤੇ ਮੈਨੂੰ ਪੂਰਾ ਭਰੋਸਾ ਉਸ ਸਾਹਿਬਜ਼ਾਦਿਆਂ ਤੇ, ਛੇਵੇਂ ਪਾਤਸ਼ਾਹ ਟਾਹਲੀ ਸਾਹਿਬ ਦੇ ਸਹਾਰੇ ਨਾਲ ਮੈਂ ਆਪਣਾ ਕੋਸ਼ਿਸ਼ ਕਰੂੰਗਾ ਆਪਣੇ ਘਰੋਂ ਨੰਗੀ ਪੈਰੀਂ ਗੁਰੂ ਘਰ ਸਾਹਿਬਜ਼ਾਦਿਆਂ ਦੇ। ਮੇਰੇ ਪਹਿਲੀ ਵਾਰੀ ਲਾਈਫ ਦੇ ਵਿੱਚ ਮੈਂ ਕਰਨ ਲੱਗਾ। ਪਲੀਜ਼ ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦੇਣਾ। ਤੇ ਬਾਕੀ ਮੈਨੂੰ ਪੂਰਾ ਭਰੋਸਾ ਮੇਰੇ ਸਾਹਿਬਜ਼ਾਦਿਆਂ ਤੇ, ਮੈਨੂੰ ਪੂਰਾ ਭਰੋਸਾ ਮੇਰੇ ਗੁਰੂ ਗ੍ਰੰਥ ਸਾਹਿਬ ਤੇ, ਤੇ ਮੈਨੂੰ ਲੈ ਕੇ ਵੀ ਆਉਣਗੇ ਤੇ ਵਾਪਸ ਘਰ ਨੂੰ ਵੀ। ਇਹਨੂੰ ਕਹਿੰਦੇ ਆ ਟਰਸਟ। ਪਲੀਜ਼ ਭਰੋਸਾ ਰੱਖ ਕੇ ਤੁਰ ਪਿਆ ਕਰੋ, ਕੁਛ ਨਹੀਂ ਹੁੰਦਾ। ਠੰਡ ਗਰਮੀ ਸਭ ਹੁਣ ਤੁਹਾਡੀ ਸਾਂਭੀ ਪਈ ਆ, ਤੁਹਾਡੇ ਸਾਹਮਣੇ ਆ, ਤੁਹਾਡਾ ਆਪਣਾ ਕਲਗੀਧਰ ਵਾਲਾ ਇੰਜਣ। ਮਹਾਰਾਜ ਸਿੱਖ ਲਓ ਕੁਛ, ਛੋਟੀਆਂ ਛੋਟੀਆਂ ਉਮਰਾਂ ਸੀ, ਕੰਮ ਕਿੱਡੇ ਕਰ ਗਏ ਆ। ਜੇ ਸਿੱਖਣਾ ਤਾਂ ਉਹਨਾਂ ਤੋਂ ਸਿੱਖ ਲਓ, ਹੋਰ ਕਿਸੇ ਤੋਂ ਕੱਖ ਨਹੀਂ ਮਿਲਣਾ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਲਓ ਜੀ, ਚਾਲੇ ਪਾ ਲਏ ਆ ਤੇ ਬਾਬੇ ਦੀ ਕਿਰਪਾ ਨਾਲ, ਉਹਨਾਂ ਦੀਆਂ ਦੁਆਵਾਂ ਨਾਲ ਤੇ ਆਲਰੇਡੀ ਚੱਲ ਪਏ ਆ। ਤੇ ਦੇਖੋ ਹੁਣ ਆਪ ਹੀ ਲੈ ਜਾਊਗਾ, ਜਿੱਦਾਂ ਉਹਨਾਂ ਦੀ ਮਰਜ਼ੀ। ਅਸੀਂ ਚਾਲੇ ਪਾਤੇ ਆ ਜੀ ਉਹਦਾ ਓਟ ਲੈ ਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਘਰੋਂ ਤੁਰੇ ਸੀਗੇ ਨੰਗੀ ਪੈਰੀਂ ਤੇ ਦੇਖੋ ਮਹਾਰਾਜ ਜੀ, ਟਾਹਲੀ ਸਾਹਿਬ ਛੇਵੇਂ ਪਾਤਸ਼ਾਹ ਪਿੰਡ ਗੋਬਿੰਦਪੁਰ, ਤੁਹਾਨੂੰ ਅੱਗੇ ਵੀ ਦੱਸਿਆ ਸੀ, ਤੇ ਉਹਨਾਂ ਦੀ ਓਟ ਨੇ ਸਾਨੂੰ ਇੱਥੇ ਨੰਗੀ ਪੈਰੀਂ ਲਿਆਂਦਾ। ਤਾਂ ਮੈਂ ਪਹਿਲਾਂ ਜਿੰਮ ਗਿਆ ਸੀ, ਜਿੱਥੇ ਮੈਂ ਕਿਸੇ ਸੱਜਣ ਨੂੰ ਕਿਹਾ ਤੇ ਸਾਰੇ ਮੇਰੇ ਪੱਗ ਬੰਨ੍ਹਦੇ, ਤਾਂ ਮੈਂ ਧੰਨਵਾਦ ਉਹਨਾਂ ਦਾ ਵੀ ਜਿਹੜੇ ਮੇਰੇ ਦਸਤਾਰ ਹਰ ਟਾਈਮ ਮੈਂ ਜਦੋਂ ਵੀ ਕਹਿੰਦਾ ਮੇਰੇ ਬੰਨ੍ਹਦੇ ਆ। ਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਘਰੇ ਹੈ ਨਾ ਗੱਡੀ ਖੜ੍ਹੀ ਕਰਕੇ ਅੱਜ ਪਹਿਲੀ ਮੇਰੀ ਕੋਸ਼ਿਸ਼, ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਮੈਂ ਤੁਰ ਕੇ ਬੇਅਰ ਫੀਟ ਐਸ ਮਹੀਨਿਆਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਗੁਰਦੁਆਰਾ ਸਾਹਿਬ ਕੈਲਗਰੀ ਚ ਮੱਥਾ ਟੇਕਣਾ। ਗਲਤੀਆਂ ਮਲਤੀਆਂ ਭੁੱਲ ਚੁੱਕਾਂ ਮਾਫ ਕਰ ਦਿਓ। ਤੇ ਆ ਜਾਓ ਜੀ, ਮੱਥਾ ਟੇਕ ਲਈਏ। ਮੈਂ ਇੱਧਰ ਵੀ ਮਾੜਾ ਜਿਹਾ ਨਿਸ਼ਾਨ ਸਾਹਿਬ ਦੇ ਵੀ ਕਹਿੰਦਾ ਚਾਰ ਵੀ ਮਹਾਰਾਜ ਜੀ ਦੇਖੋ, ਕਹਿੰਦਾ ਇਹ ਨਿਸ਼ਾਨ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਾਹਿਬ ਵੀਰ ਜੀ ਦੇਖੋ ਆਪਣੀ ਕੈਲਗਰੀ ਵਾਲਾ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਤੇ ਆ ਜਾਓ ਇੱਧਰ ਬਣਾਉਂਦਾ ਵੀਡੀਓ ਤੇ ਆ। ਲਓ ਜੀ, ਬਾਬੇ ਦੀ ਕਿਰਪਾ ਨਾਲ ਦੇਖ ਲਓ ਜੀ, ਉਹਨਾਂ ਨੇ ਉਹਦਾ ਓਟ ਲਈ ਸੀਗੀ ਤੇ ਜਿੰਮ ਦੇ ਵਿੱਚ ਕਿਹਾ ਸੀ, ਉਹ ਕਹਿੰਦੇ ਕਿੱਦਾਂ? ਮੈਂ ਕਿਹਾ ਉਹਦੀ ਓਟ ਲੈ ਕੇ ਤੁਰ ਪੈਣਾ, ਉਹਨੇ ਆਪੇ ਬਚਾ ਦੇਣਾ। ਉਹਦੀ ਓਟ ਨਾਲ ਜੋ ਮਰਜ਼ੀ ਕਰੀ ਚਲੋ, ਮਹਾਰਾਜ ਨਾ ਠੰਡ ਲੱਗਣ ਦਿੰਦੇ ਆ ਤੇ ਨਾ ਗਰਮੀ ਲੱਗਣ ਦਿੰਦੇ ਆ, ਜੇ ਉਹਨਾਂ ਲੜ ਫੜਨਾ। ਤੇ ਅਸੀਂ ਤਾਂ ਤੁਹਾਡੇ ਸਾਹਮਣੇ ਜਿੰਨਾ ਕਰ ਸਕਦੇ ਆ, ਜਿੰਨਾ ਕਰੀਦਾ ਉਸ ਤੋਂ ਵੱਧ ਦੇਈ ਜਾਂਦਾ ਹੈ। ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।